ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਮੇਰੇ ਬਹੁਤ ਹੀ ਸਤਿਕਾਰਯੋਗ ETT 5994 cadre ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਸਾਰੇ ਭੈਣਾਂ ਭਾਈ ਠੀਕ ਹੋਵੋਗੇ। ਸੋ ਸਾਥੀਓ, ਪਿਛਲੇ 1-2 ਦਿਨ ਤੋਂ ਇੱਕ ਜਿਹੜਾ ਅਕਾਊਂਟ ਆ ਉਹ ਗਰੁੱਪਾਂ ਦੇ ਵਿੱਚ ਸ਼ੇਅਰ ਹੋ ਰਿਹਾ। ਸੋ ਕੁਝ ਸਾਥੀ ਜਿਹੜੇ ਨਾਨ ਅਫੈਕਟਡ ਦਾ ਕੇਸ ਲਗਾਉਣ ਜਾ ਰਹੇ ਹਨ। ਸੋ ਸਾਥੀਓ, ਮੈਂ ਤੁਹਾਨੂੰ ਦੱਸ ਦਿਆਂ ਕਿ ਨਾ ਤਾਂ ਆਪਾਂ ਕਿਸੇ ਨੂੰ ਕੇਸ ਲਾਉਣ ਤੋਂ ਰੋਕ ਸਕਦੇ ਹਾਂ, ਨਾ ਕਿਸੇ ਤੋਂ ਧੱਕੇ ਨਾਲ ਲਵਾ ਸਕਦੇ ਹਾਂ। ਪਰ ਉਸ ਦੇ ਵਿੱਚ ਕੇਡਰ ਦੇ ਬਹੁਤ ਫੋਨ ਆਏ ਕਿ ਸਰ ਸਾਨੂੰ ਇਸ ਤਰ੍ਹਾਂ ਫੋਨ ਆ ਰਹੇ ਨੇ ਕਿ ਘੱਟ ਤੋਂ ਘੱਟ 2000 ਰੁਪਈਆ ਸਾਨੂੰ ਦਿਓ, ਆਪਾਂ ਨਾਨ ਅਫੈਕਟਡ ਦਾ ਕੇਸ ਲਾਉਣਾ ਤੇ ਬੱਚੇ ਜੁਆਇਨ ਕਰਾਉਣੇ ਨੇ। ਤੇ ਜਦੋਂ ਅੱਗੋਂ ਬੱਚਿਆਂ ਵੱਲੋਂ ਇਹ ਪੁੱਛਿਆ ਗਿਆ ਵੀ ਸਟੇਟ ਕਮੇਟੀ ਨਾਲ ਜਾਂ ਬੱਲੀ ਵੀਰ ਨਾਲ ਕੋਈ ਗੱਲ ਹੋਈ, ਤਾਂ ਸਾਥੀਆਂ ਵੱਲੋਂ ਇਹ ਕਿਹਾ ਗਿਆ ਕਿ ਬੰਟੀ ਨਾਲ ਤੇ ਬੱਲੀ ਨਾਲ ਸਾਡੀ ਕਿਹੜੀ ਗੱਲ ਹੋਈ ਆ ਸਟੇਟ ਕਮੇਟੀ ਨਾਲ, ਉਹਨਾਂ ਨੇ ਸਾਨੂੰ ਕਿਹਾ। ਸੋ ਸਾਥੀਓ, ਸਾਡੇ ਦੁਆਰਾ ਕਿਸੇ ਨੂੰ ਵੀ ਇੱਦਾਂ ਦਾ ਨਹੀਂ ਕਿਹਾ ਗਿਆ। ਜੇ ਕੇਸ ਲਾਉਣ ਦੀ ਜਾਂ ਸੀਐਮ ਲਾਉਣ ਦੀ ਕੋਈ ਵੀ ਇਨ ਫਿਊਚਰ ਹੋਈ ਤਾਂ ਸਾਰੇ ਕੇਡਰ ਸਾਥੀਆਂ ਨੂੰ ਪਹਿਲਾਂ ਦੱਸਿਆ ਜਾਊਗਾ, ਲਾਈਵ ਹੋ ਕੇ ਰਿਕਾਰਡਿੰਗ ਪਾ ਕੇ। ਦੂਜੀ ਗੱਲ, ਮੇਰੇ ਉਹਨਾਂ ਸਤਿਕਾਰਯੋਗ ਸਾਥੀਆਂ ਨੂੰ ਜਿਹੜੇ ਨਾਨ ਅਫੈਕਟਡ ਦਾ ਕੇਸ ਲਾਉਣ ਜਾ ਰਹੇ ਨੇ, ਤੁਹਾਡਾ ਸਭ ਦਾ ਆਪਣਾ ਰਾਈਟ ਆ, ਤੁਸੀਂ ਆਪੋ ਆਪਣੀ ਜਿਹੜੀ ਜੋਬ ਆ ਉਹਦੇ ਲਈ ਕਰ ਰਹੇ ਹੋ। ਬਟ ਜੇ ਤੁਸੀਂ ਸਾਥੀਓ ਫੰਡ ਇਕੱਠਾ ਕਰਨਾ, ਉਹਦੇ ਵਿੱਚ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ ਕਿ ਸਾਡਾ ਨਾਂ ਨਾ ਵਰਤਿਆ ਜਾਵੇ, ਸਾਡੀ ਸਟੇਟ ਕਮੇਟੀ ਦੇ ਕਿਸੇ ਵੀ ਸਾਥੀ ਦਾ ਨਾਂ ਨਾ ਵਰਤਿਆ ਜਾਵੇ, ਕਿਉਂਕਿ ਕੱਲ੍ਹ ਨੂੰ ਸਾਨੂੰ ਨਾ ਗੱਲ ਦੇਣੀ ਆਵੇ। ਤੇ ਮੈਂ ਆਪਦੇ ਸਤਿਕਾਰਯੋਗ ਕੇਡਰ ਨੂੰ ਵੀ ਇਹ ਦੱਸਣਾ ਚਾਹੁੰਦਾ ਵੀ ਅਸੀਂ ਉਸ ਫੰਡ ਦੇ ਦੇਣਦਾਰਾਂ ਜਾਂ ਉਸ ਫੰਡ ਦਾ ਹਿਸਾਬ ਦੇਣ ਦੇ ਹੱਕਦਾਰ ਹਾਂ ਜਿਹੜਾ ਤੁਸੀਂ ਸਾਨੂੰ ਸਾਡੇ ਖਾਤੇ 'ਚ ਪਾਇਆ। ਸੋ ਤੁਸੀਂ ਉਹਨਾਂ ਨੂੰ ਫੰਡ ਦੇਣਾ ਨਹੀਂ ਦੇਣਾ, ਇਹ ਤੁਹਾਡੇ ਨਿੱਜੀ ਵਿਚਾਰ ਨੇ, ਅਸੀਂ ਉਸ ਦੇ ਵਿੱਚ ਕੋਈ ਵੀ ਇੰਟਰਫੇਅਰ ਨਹੀਂ ਕਰਾਂਗੇ। ਸੋ ਸੋਚ ਵਿਚਾਰ ਕੇ ਜੋ ਕਰਨਾ ਕਰੋ। ਬਟ ਮੇਰੀ ਉਹਨਾਂ ਸਾਥੀਆਂ ਨੂੰ ਦੁਬਾਰਾ ਫੇਰ ਬੇਨਤੀ ਆ ਕਿ ਜਿੱਦਾਂ ਤੁਸੀਂ ਕਹਿੰਦੇ ਹੋ ਬੰਟੀ ਨਾਲ ਬੱਲੀ ਨਾਲ ਗੱਲ ਹੋ ਗਈ, ਸਾਰੀ ਸਟੇਟ ਕਮੇਟੀ ਨਾਲ ਗੱਲ ਹੋ ਗਈ, ਸਾਡੇ ਨਾਲ ਸਾਥੀਓ ਕੋਈ ਕਿਸੇ ਦੀ ਗੱਲ ਨਹੀਂ ਹੋਈ ਕੇਸ ਲਾਉਣ ਦੀ ਬਾਬਤ, ਨਾ ਹੀ ਹਜੇ ਸਾਡੀ ਸਟੇਟ ਕਮੇਟੀ ਦਾ ਕੋਈ ਵਿਚਾਰ ਆ ਇੱਦਾਂ ਦਾ। ਜੇ ਹੋਇਆ ਵੀ ਤਾਂ ਪਹਿਲਾਂ ਦੱਸਿਆ ਜਾਊਗਾ ਲਾਈਵ ਹੋ ਕੇ ਰਿਕਾਰਡਿੰਗ ਪਾ ਕੇ। ਸੋ ਦੁਬਾਰਾ ਫੇਰ ਉਹਨਾਂ ਸਾਥੀਆਂ ਨੂੰ ਬੇਨਤੀ ਹੈ ਜਿਹੜੇ ਕੇਸ ਲਾਉਣ ਲੱਗੇ ਨੇ ਤੇ ਫੰਡ ਇਕੱਠਾ ਕਰ ਰਹੇ ਨੇ, ਫੰਡ ਤੁਸੀਂ ਜੁਗ ਜੁਗ ਇਕੱਠਾ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉਹਦੇ ਵਿੱਚ ਸਾਡੀ ਸਟੇਟ ਕਮੇਟੀ ਦੇ ਸਾਥੀਆਂ ਦਾ ਕਿਸੇ ਦਾ ਵੀ ਨਾਂ ਨਾ ਵਰਤਿਆ ਜਾਵੇ, ਚਾਹੇ ਉਹਦੇ 'ਚ ਕੋਈ ਬੱਗਾ, ਕੁਲਵਿੰਦਰ ਆ, ਬੱਲੀ ਆ, ਪਰਮਪਾਲ ਆ, ਹਰੀਸ਼ ਆ, ਬੰਟੀ ਆ, ਜਸਪ੍ਰੀਤ ਆ, ਬਿੱਲਾ ਰਾਇਦਰਿਆਣੇ ਤੋਂ, ਜਾਂ ਕੋਈ ਵੀ ਸਾਡਾ ਸਟੇਟ ਕਮੇਟੀ ਸਾਥੀ ਆ, ਕਿਸੇ ਦਾ ਵੀ ਜਿਹੜਾ ਨਾਂ ਨਾ ਵਰਤਿਆ ਜਾਵੇ, ਤਾਂ ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।